ਪੱਛਮੀ ਜਿਮਨੀ ਚੋਣ ਦਾ ਐਲਾਨ। ਲੁਧਿਆਣਾ ਪੱਛਮੀ ਦੇ ਵਿੱਚ 19 ਜੂਨ ਨੂੰ ਪੈਣਗੀਆਂ ਵੋਟਾਂ, 23 ਜੂਨ ਨੂੰ ਆਵੇਗੀ ਜਿਮਨੀ ਚੋਣ ਦਾ ਨਤੀਜਾ। ਕੱਲ ਤੋਂ ਭਰੀ ਜਾ ਸਕੇਗੀ ਨਾਮਜ਼ਦਗੀ। ਰਾਸ਼ਟਰਪਤੀ ਤੋਂ ਸ਼ੌਰਿਆ ਚੱਕਰ ਲੈ ਕੇ ਪਿੰਡ ਪਰਤਿਆ ਪੰਜਾਬੀ ਗੱਭਰੂ, ਪਿੰਡ ਵਾਸੀਆਂ ਨੇ ਕੀਤਾ ਭਰਵਾਂ ਸਵਾਗਤ। ਪਿਛਲੇ ਸਾਲ ਸੋਪੀਆ ਦੇ ਵਿੱਚ ਪੰਜਾਬੀ ਮੇਜਰ ਨੇ ਮਾਰੇ ਸੀ 6 ਵੱਡੇ ਅੱਤਵਾਦੀ। ਨਵਾਂ ਦੌਰੇ ਤੇ ਸੀਐਮ ਮਾਨ ਤੇ ਕੇਜਰੀਵਾਲ। ਦੌਰੇ ਤੋਂ ਪਹਿਲਾਂ ਕੱਚੇ ਅਧਿਆਪਕ ਯੂਨੀਅਨ ਦੇ ਵੱਲੋਂ ਇਕੱਠ, ਅੱਗੇ ਵਧਣ ਤੇ ਪ੍ਰਸ਼ਾਸਨ ਨੂੰ ਵੱਲੋਂ ਰੋਕਿਆ ਗਿਆ। ਕੱਚੇ ਅਧਿਆਪਕ ਕਰ ਰਹੇ ਕੇਜਰੀਵਾਲ ਮੀਟਿੰਗ ਦੀ ਮੰਗ। ਅੱਜ ਖੁੱਲਣਗੇ ਹੇਮਕੁੰਟ ਸਾਹਿਬ ਦੇ ਕਿਵਾੜ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਖੋਲੇ ਜਾਣਗੇ ਕਿਵਾੜ। ਗੁਰੂ ਗ੍ਰੰਥ ਸਾਹਿਬ ਜੀ ਦਾ ਹੋਵੇਗਾ ਪ੍ਰਕਾਸ਼। ਪਹਿਲਾ ਜਥਾ ਅੱਜ ਹੇਮਕੁੰਟ ਸਾਹਿਬ ਕਰੇਗਾ ਦਰਸ਼ਨ। ਪਟਿਆਲਾ ਦੇ ਤੰਮੋ ਮਾਜਰਾ ਦੇ ਵਿੱਚ ਫਟਿਆ ਗਿਆ ਸਿਲੰਡਰ, ਬਲਾਸਟ ਕਾਰਨ ਡਿੱਗੀ ਕਮਰੇ ਦੀ ਛੱਤ, ਮਹਿਲਾ ਦੀ ਮੌਤ। ਘਰ ਦੇ ਵਿੱਚ ਖਾਲੀ ਸਿਲੰਡਰ ਦੇ ਵਿੱਚ ਭਰੀ ਜਾ ਰਹੀ ਸੀ ਗੈਸ, ਹੋਇਆ ਬਲਾਸਟ। ਖਤਰਨਾਕ ਬਲਾਸਟ ਦੇ ਚਲਦੇ ਡਿੱਗਿਆ ਕੰਧਾ। ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹਾ ਪੁਲਿਸ ਨੇ ਕੀਤਾ ਐਨਕਾਊਂਟਰ। ਦੋਹਰੇ ਕਤਲ ਅਤੇ ਦੋ ਹੋਰ ਮਾਮਲਿਆਂ ਦੇ ਵਿੱਚ ਲੋੜੀਂਦਾ ਮਨਪ੍ਰੀਤ ਮੰਨੂ। ਕ੍ਰਾਸ ਫਾਇਰਿੰਗ ਦੇ ਵਿੱਚ ਹੋਇਆ ਜ਼ਖਮੀ। ਗੈਂਗਸਟਰ ਆਸ਼ੀਸ਼ ਚੋਪੜਾ ਦਾ ਸਾਥੀ ਸੀ ਮਨਪ੍ਰੀਤ ਮੰਨੂ। ਪਰਿਵਾਰ ਦੇ ਇਕਲੌਤੇ 20 ਵਰਿਆਂ ਦੇ ਪੁੱਤ ਦੀ ਹੋਈ ਮੌਤ। ਕੈਨੇਡਾ ਸੜਕ ਹਾਦਸੇ ਦੇ ਵਿੱਚ ਨੌਜਵਾਨ ਦੀ ਹੋਈ ਮੌਤ। ਇੱਕ ਮਹੀਨੇ ਬਾਅਦ ਘਰ ਪਹੁੰਚੀ ਨੌਜਵਾਨ ਦੀ ਮ੍ਰਿਤਕ ਦੇਹ। 2 ਸਾਲ ਦੀ ਸਟੱਡੀ ਵੀਜ਼ਾ ਤੇ ਗਿਆ ਸੀ ਭਗਤਬੀਰ ਸਿੰਘ। ਪੁਲਿਸ ਨੇ ਕਾਬੂ ਕੀਤੇ ਦੋ ਨਕਾਬਪੋਸ਼ ਲੁਟੇਰੇ। ਪਿਛਲੇ ਦਿਨੀ ਲੁੱਟਿਆ ਸੀ ਬਜ਼ੁਰਗ ਦੀਆਂ ਕੰਨਾਂ ਦੀਆਂ ਵਾਲੀਆਂ। ਘਟਨਾ ਤੋਂ 72 ਘੰਟੇ ਦੇ ਵਿਚਕਾਰ ਪੁਲਿਸ ਦੀ ਵੱਡੀ ਕਾਰਵਾਈ। ਫੜੇ ਗਏ ਲੁਟੇਰਿਆਂ ਤੇ ਪਹਿਲਾਂ ਵੀ ਦਰਜ ਨੇ ਮੁਕੱਦਮੇ। ਜਲੰਧਰ ਦੇ ਵਿੱਚ ਤੇਜ਼ ਤੂਫਾਨ ਨੇ ਮਚਾਈ ਭਾਰੀ ਤਬਾਹੀ। ਤੂਫਾਨ ਨੇ ਸ਼ਹਿਰ ਨੂੰ ਧੂੜ ਦੇ ਭਰੇ ਤੂਫਾਨ ਦੇ ਵਿੱਚ ਬਦਲਿਆ। ਵਰਕਸ਼ਾਪ ਦੇ ਨੇੜੇ ਡਿੱਗਿਆ ਦਰਖਤ। ਦਰਖਤ ਡਿੱਗਣ ਦੇ ਕਰਕੇ ਰੇਹੜੀ ਵਾਲੇ ਜ਼ਖਮੀ। ਰੋਡੀਓ ਦੇ ਨੇੜੇ ਰੇਲਿੰਗ ਡਿੱਗਣ ਦੇ ਕਰਕੇ ਨੁਕਸਾਨੇ ਗਏ ਵਾਹਨ। ਬਠਿੰਡਾ ਦੇ ਵਿੱਚ ਬਦਲਿਆ ਮੌਸਮ ਦਾ ਮਿਜਾਜ। ਝੱਖੜ ਹਨੇਰੀ ਦੇ ਵਿੱਚ ਦਸਤਕ ਤੋਂ ਬਾਅਦ ਗਰਮੀ ਤੋਂ ਰਾਹਤ। ਤੇਜ਼ ਹਵਾਵਾਂ ਦੇ ਨਾਲ ਆਸਮਾਨ ਦੇ ਵਿੱਚ ਰੇਤ ਦਾ ਗੁਬਾਰ, ਆਵਾਜਾਈ ਵੀ ਹੋਈ ਪ੍ਰਭਾਵਿਤ।